ਉਹ ਹੈਲੀਕਾਪਟਰ ਦੇਖ ਰਹੇ ਹੋ ਤੁਸੀਂ, ਗੋਬਿੰਦ ਘਾਟ ਤੋਂ ਗੋਬਿੰਦ ਧਾਮ ਲਈ ਜਾਂਦਾ ਹੈ। ਵਾਹਿਗੁਰੂ ਜੀ, ਦੇਖੋ ਇੱਕ ਸਿੰਘ ਚੱਲੇ ਆਪਣਾ ਲੁਧਿਆਣੇ ਤੋਂ ਪੈਦਲ ਯਾਤਰਾ, ਲੁਧਿਆਣੇ ਤੋਂ ਬਾਰ੍ਹਵਾਂ ਦਿਨ ਅੱਜ ਲੁਧਿਆਣੇ ਤੋਂ ਜਾ ਰਹੇ ਨੇ ਸ਼੍ਰੀ ਹੇਮਕੁੰਟ ਸਾਹਿਬ ਪੈਦਲ ਯਾਤਰਾ।
ਬਾਰ੍ਹਵਾਂ ਦਿਨ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਕਰਤੀ ਯਾਤਰਾ ਸ਼ੁਰੂ ਸ਼੍ਰੀ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਲਈ ਤੇ ਅੱਜ ਹੈ ਪੰਜ ਜੂਨ ਦੋ ਹਜ਼ਾਰ ਪੱਚੀ। ਤੋਂ ਚਲੋ ਚਲਦੇ ਹਾਂ, ਕਰਦੇ ਹਾਂ ਯਾਤਰਾ ਸ਼ੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਗੱਡੀ ਵਾਲਾ ਬਾਈ ਆ ਗਿਆ ਸੀਗਾ ਤੇ ਯਾਤਰਾ ਸ਼ੁਰੂ ਕਰ ਰਹੇ ਹਾਂ ਸ਼੍ਰੀ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਲਈ ਤੇ ਚਲਦੇ ਹਾਂ ਆਪਾਂ ਹੁਣ, ਕਰਦੇ ਹਾਂ ਯਾਤਰਾ ਸ਼ੁਰੂ। ਲੋ ਜੀ, ਬੈਗ ਵਗੈਰਾ ਰੱਖਦੇ ਹਾਂ, ਫਿਰ ਚਾਲੇ ਪਾਉਂਦੇ ਹਾਂ ਗੋਬਿੰਦ ਘਾਟ ਲਈ। ਬਲੈਰੋ ਬੁੱਕ ਕਰਾਈ ਸੀ ਸੱਤ ਬੰਦਿਆਂ ਲਈ, ਤਾਂ ਜਿਹਦੇ ਵਿੱਚ ਕੀ ਸੱਤ ਬੰਦੇ ਆ ਸਕਦੇ ਹਨ। ਸੱਤ ਹਜ਼ਾਰ ਦੇ ਵਿੱਚ ਇਹ ਵਾਲੀ ਅਸੀਂ ਜਿਹੜੀ ਬਲੈਰੋ ਬੁੱਕ ਕੀਤੀ ਹੈ। ਬਾਈ ਹੁਣੇ ਆ ਗਏ ਸੀ, ਪੰਜ ਵਜੇ ਹੀ ਫੋਨ ਕਰਨ ਲੱਗ ਗਏ ਸੀ ਤੇ ਹੁਣ ਅਸੀਂ ਜਿਹੜੀ ਹੈ ਬੈਗ ਵਗੈਰਾ ਰੱਖ ਰਹੇ ਹਾਂ ਔਰ ਤਿਆਰੀ ਕਰਦੇ ਹਾਂ ਗੋਬਿੰਦ ਘਾਟ ਲਈ। ਅਗਰ ਤੁਸੀਂ ਵੀ ਯਾਤਰਾ ਕਰ ਰਹੇ ਹੋ ਗੋਬਿੰਦ ਘਾਟ ਲਈ ਰਿਸ਼ੀਕੇਸ਼ ਸਾਹਿਬ ਤੋਂ, ਤਾਂ ਤਕਰੀਬਨ ਤਕਰੀਬਨ ਤੁਸੀਂ ਜਲਦੀ ਹੀ ਤੁਰੋ ਪੰਜ ਵਜੇ। ਜਿੰਨੀ ਜਲਦੀ ਤੁਸੀਂ ਪਹੁੰਚੋਗੇ, ਉਨੀ ਹੀ ਜਲਦੀ ਤੁਸੀਂ ਗੋਬਿੰਦ ਘਾਟ ਪਹੁੰਚ ਜਾਓਗੇ, ਕਿਉਂਕਿ ਰਾਹ ਦੇ ਵਿੱਚ ਜਾਮ ਜਿਹੜਾ ਹੈਗਾ ਬਹੁਤ ਤਕੜਾ ਜਾਮ ਲੱਗ ਜਾਂਦਾ ਹੈਗਾ, ਇਸ ਕਰਕੇ ਕਾਫੀ ਲੇਟ ਹੋ ਜਾਂਦੇ ਆ। ਤਾਂ ਜਿੰਨੀ ਜਲਦੀ ਅਸੀਂ ਪਹੁੰਚਾਂਗੇ ਰਿਸ਼ੀਕੇ ਗੋਬਿੰਦ ਘਾਟ ਸਾਹਿਬ, ਤੇ ਉਨੀ ਜਲਦੀ ਹੀ ਜਾ ਕੇ ਅਸੀਂ ਉੱਥੇ ਰੂਮ ਬੁੱਕ ਕਰਾ ਸਕਦੇ ਹਾਂ। पहले कहाँ पे रुकेंगे? यहाँ से यहाँ से कितने किलोमीटर बाद रुकेंगे? पहले स्टॉप कौन सा स्टॉप आएगा?
डेढ़ सौ किलोमीटर।
डेढ़ सौ किलोमीटर नगरासू में।
लंगर में जो ये नगरासू में ना आपका बड़ा लंगर, वहीं रुकोगे आप, लंगर चखोगे कहीं और खाओगे?
हम्म, हम्म, नहीं, वहीं पे छकेंगे लंगर। कितने घंटे बाद पहुंच जाएंगे वहाँ पे?
वो जाम पे बात है, नहीं तो पहुंच जाएंगे तीन साढ़े तीन घंटे में।
तीन साढ़े तीन।
रास्ते में अगर जाम न मिले तो। अभी खाली रोड है।
रोड तो काफी अच्छा बना दिया अभी, है ना? रोड तो काफी अच्छा है।
हाँ, ये अगली बार से।
ਸਾਲੇ ਮੈਂ ਤੇਰੇ ਨਾਲ ਹੀ ਪਾਉਣਾ। ਮੈਂ ਚੱਲ ਮੈਂ ਭੈਣ ਮੱਝ ਕੇ ਮੈਂ ਚਾਰ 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 ਤੇ ਓਏ ਹਵਾ ਆ ਰਹੀ ਸਹੀ ਹੈ ਭਾਈ, ਹਵਾ ਦਾ ਸਫਰ ਸਹੀ ਆ। ਹਵਾ ਘੁੰਮਣ ਜਾਂਦੇ ਨਾ ਖਰਾਬ ਲੱਗਦਾ ਹੈ।
भागीरथी।
नहीं नहीं, ये संगम।
भागीरथी।
नहीं, संगम तो है पर दो नदियों का संगम है ना।
दो नदियों का संगम है। नहीं, कौन कौन सी नदी है ये?
एक अलकनंदा है और एक भागीरथी है।
हाँ, भागीरथी, एक अलकनंदा और एक गंगोत्री से आ रही है,
भागीरथी, हाँ, गंगोत्री से गंगोत्री से जो आ रही है। हाँ जी, हाँ जी,
एक बद्रीनाथ से आ रही है, एक गंगोत्री से, अलकनंदा।
हाँ, अलकनंदा। हाँ, गंगोत्री से जो आ रही गंगा जी वो भागीरथी है, और जो उधर से बद्रीनाथ से आ रही वो अलकनंदा है।
ਲੋ ਜੀ ਦੇਖੋ, ਇੱਕ ਅਲਕਨੰਦਾ, ਇੱਕ ਭਾਗੀਰਥੀ, ਨਦੀਆਂ ਦਾ ਇੱਥੇ ਸੰਗਮ ਹੁੰਦਾ ਹੈਗਾ। ਇੱਕ ਗੰਗੋਤਰੀ ਤੋਂ ਆ ਰਹੀ ਹੈ ਔਰ ਇੱਕ ਜਿਹੜੀ ਬਦਰੀਨਾਥ ਤੋਂ ਆ ਰਹੀ ਹੈ। ਦੋਨੇ ਨਦੀਆਂ ਦਾ ਜਿਹੜਾ ਇੱਥੇ ਸੰਗਮ ਹੁੰਦਾ।
ਆ ਜਾ ਤੂੰ ਰਹਿਣ ਦੇ। ਜਾ ਓਏ ਓਏ।
ਲੋ ਜੀ ਕਰੋ ਵਿਊ ਪਹਾੜਾਂ ਦੇ। ਬਾਈ ਜੀ ਹੁਣੇ ਕਹਿੰਦੇ ਥੋੜਾ ਥੱਕ ਗਏ, ਸਟੇ ਕਰੀਏ, ਤਾਂ ਦੋ ਮਿੰਟ ਵਿਊ ਲੈਣੇ ਆ ਪਹਾੜਾਂ ਦੇ। ਦੇਖੋ ਤੁਸੀਂ ਨਜ਼ਾਰਾ ਪਹਾੜਾਂ। ਵਾਹਿਗੁਰੂ ਜੀ ਦੇਖੋ, ਇੱਕ ਸਿੰਘ ਚੱਲੇ ਆਪਣਾ ਲੁਧਿਆਣੇ ਤੋਂ ਪੈਦਲ ਯਾਤਰਾ, ਲੁਧਿਆਣੇ ਤੋਂ ਬਾਰ੍ਹਵਾਂ ਦਿਨ ਆ ਜੋ ਲੁਧਿਆਣੇ ਤੋਂ ਜਾ ਰਹੇ ਨੇ ਸ਼੍ਰੀ ਹੇਮਕੁੰਟ ਸਾਹਿਬ ਪੈਦਲ ਯਾਤਰਾ।
ਬਾਰ੍ਹਵਾਂ ਦਿਨ ਆ ਜੀ, ਬਾਰ੍ਹਵਾਂ ਦਿਨ ਆ ਜੀ ਅੱਜ।
ਤਾਂ ਦੱਸਿਓ ਬਾਈ ਜੀ ਆਪਣਾ ਆਪਣਾ ਨਾਮ ਦੱਸਿਓ ਕੀ ਹੈਗਾ?
ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ।
ਹਾਂਜੀ।
ਕਿੰਨਵੀਂ ਯਾਤਰਾ ਆਪਣੀ ਇਹ?
ਗਿਆਰ੍ਹਵੀਂ ਜੀ।
ਗਿਆਰ੍ਹਵੀਂ ਯਾਤਰਾ ਹੈ।
ਹਾਂਜੀ।
ਤੇ ਕਦੋਂ ਪਹੁੰਚੋਗੇ ਹੇਮਕੁੰਟ ਸਾਹਿਬ ਲਗਭਗ?
ਲਗਭਗ ਜੀ ਇਹ ਲੱਗ ਜਾਣਗੇ ਪੰਜ ਛੇ ਦਿਨ ਹੋਰ ਜੀ।
ਪੰਜ ਛੇ ਦਿਨ ਲੱਗ ਜਾਣਗੇ।
ਹਾਂਜੀ।
ਚਲੋ ਵਾਹਿਗੁਰੂ ਮਿਹਰ ਕਰੇ, ਜਲਦੀ ਪਹੁੰਚਾਂਗੇ।
ਜਲਦੀ ਤੋਂ ਜਲਦੀ ਜਿੰਨਾ ਵੀ ਹੋਊਗਾ ਜੀ ਕਰਾਂਗੇ ਜੀ।
ਹਾਂ, ਬਾਰ੍ਹਵੀਂ ਯਾਤਰਾ ਤੁਹਾਡੀ ਇਹ?
ਗਿਆਰਵੀਂ ਜੀ, ਪੰਦਰਾਂ ਕਰਨੀਆਂ ਨੇ ਜੀ।
ਗਿਆਰ੍ਹਵੀਂ ਪੈਦਲ ਯਾਤਰਾ, ਪੈਦਲ ਤੁਰਦਾ ਤੇ ਕੋਈ ਥਕਾਵਟ ਕੋਈ ਕੁਛ?
ਥਕਾਵਟ ਬਸ ਜੀ, ਪੈਰ ਦੁਖਦੇ ਆ, ਜਦੋਂ ਉਤਰਾਈ ਆਉਂਦੀ ਆ ਉਦੋਂ ਪਤਾ ਲੱਗਦਾ, ਉਦਾਂ ਦਾ ਨਹੀਂ ਪਤਾ ਲੱਗਦਾ ਤੁਰੇ ਜਾਂਦੇ ਨੂੰ ਹੁੰਦੀ ਆ ਥੋੜੀ।
ਉਹਦਾ ਨਹੀਂ ਪਤਾ ਲੱਗਦਾ। ਚਲੋ ਹੁਣ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਦਮਦਮਾ ਸਾਹਿਬ ਨਗਰਾਸੂ, ਤੇ ਇੱਥੇ ਅਸੀਂ ਪ੍ਰਸ਼ਾਦਾ ਪਾਣੀ ਛਕਾਂਗੇ, ਫਿਰ ਚਾਲੇ ਪਾਵਾਂਗੇ ਗੋਬਿੰਦ ਘਾਟ ਲਈ। ਲੋ ਜੀ, ਪਹੁੰਚ ਗਏ ਕਰਨ ਪ੍ਰਯਾਗ, ਬਸ ਥੋੜਾ ਹੀ ਜਿਹੜਾ ਦੂਰ ਰਹਿ ਗਿਆ ਹੈ ਗੋਬਿੰਦ ਘਾਟ।
हाँ, वो था ना। My name my left.
ਉਹ ਨਹੀਂ ਆਇਆ ਭਾਈ। ਗੱਡੀ ਵਾਲੇ ਬਾਈ ਨੇ ਇੱਥੇ ਗੱਡੀ ਰੋਕ ਲਈ ਸੀ, ਕਹਿੰਦਾ ਬਾਈ ਜੀ ਭੁੱਖ ਬਹੁਤ ਲੱਗੀ ਹੈ। ਤਾਂ ਤਕਰੀਬਨ ਤਕਰੀਬਨ ਇੱਥੇ ਅਸੀਂ ਜਿਹੜਾ ਹੈ ਰੁਕੇ ਪੰਦਰਾਂ ਤੋਂ ਵੀਹ ਮਿੰਟ ਔਰ ਰੋਟੀ ਪਾਣੀ ਜਿਹੜੀ ਹੈ ਅਸੀਂ ਇੱਥੇ ਖਾਧੀ। ਤਾਂ ਦੇਖੋ ਤੁਸੀਂ ਵਿਊ ਪਹਾੜਾਂ ਤੇ। ਇਹ ਹੈ ਜੀ ਜੋਸ਼ੀ ਮਠ। ਤਾਂ ਲਗਭਗ ਅਸੀਂ ਜੋਸ਼ੀ ਮਠ ਪਹੁੰਚ ਗਏ ਹਾਂ ਤੇ ਹੁਣ ਬਹੁਤ ਹੀ ਦੂਰ ਨਹੀਂ ਰਹਿ ਗਿਆ ਗੋਬਿੰਦ ਘਾਟ, ਤਾਂ ਜਲਦੀ ਜਲਦੀ ਗੋਬਿੰਦ ਘਾਟ ਵੀ ਪਹੁੰਚ ਜਾਵਾਂਗੇ। ਤੁਸੀਂ ਦੇਖ ਰਹੇ ਹੋ ਇੱਥੋਂ ਦੇ ਪਹਾੜ ਬਹੁਤ ਹੀ ਸੋਹਣੇ ਲੱਗਦੇ ਹਨ, ਬਿਲਕੁਲ ਹੀ ਖੜੇ ਪਹਾੜ ਹਨ, ਬਿਲਕੁਲ ਤਿੱਖੇ ਪਹਾੜ ਬਹੁਤ ਹੀ ਸੋਹਣੇ ਲੱਗਦੇ ਹਨ। ਸ਼ਾਇਦ ਮੋਬਾਈਲ ਦੇ ਵਿੱਚ ਜਾਂ ਵੀਡੀਓ ਦੇ ਵਿੱਚ ਇੰਨਾ ਨਹੀਂ ਦਿਖ ਰਿਹਾ, ਪਰ ਸਾਫ਼ ਅੱਖਾਂ ਨਾਲ ਜਿਹੜਾ ਹੈ ਵਿਊ ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ ਪਹਾੜਾਂ ਦਾ। ਲੋ ਜੀ, ਲਗਭਗ ਪਹੁੰਚ ਗਏ ਅਸੀਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ। ਤਾਂ ਤੁਸੀਂ ਦੇਖ ਰਹੇ ਹੋ ਉਹ ਸਾਹਮਣੇ ਗੁਰਦੁਆਰਾ, ਤਾਂ ਕਰੋ ਦਰਸ਼ਨ ਪਹਾੜਾਂ ਦੇ ਔਰ ਗੁਰਦੁਆਰਾ ਸਾਹਿਬ ਜੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਪਹੁੰਚ ਗਏ ਹਾਂ ਸ਼੍ਰੀ ਗੋਬਿੰਦ ਘਾਟ।
ਤਾਂ ਚਲੋ ਜਲਦੀ ਪਹੁੰਚਦੇ ਹਾਂ।
ਦੇਖਿਓ ਵਿਊ ਪਹਾੜਾਂ ਦਾ।
ਉਹ ਤੁਸੀਂ ਹੈਲੀਕਾਪਟਰ ਦੇਖ ਰਹੇ ਹੋ ਜਿਹੜਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਲਈ ਜਾਂਦਾ। ਅਗਰ ਕਿਸੇ ਨੇ ਪੈਦਲ ਯਾਤਰਾ ਨਹੀਂ ਕਰਨੀ, ਉਹ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਲਈ ਹੈਲੀਕਾਪਟਰ ਲਈ ਵੀ ਜਾ ਸਕਦਾ ਹੈ। ਕਰੋ ਜੀ ਦਰਸ਼ਨ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਅੱਜ ਦੇ ਵਲੋਗ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਔਰ ਅਗਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਲਾਈਕ ਕਰੋ ਔਰ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।